ਅੰਮ੍ਰਿਤਸਰ ਦੇ ਵਿੱਚ ਉਸ ਵੇਲੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਜਦੋਂ ਇੱਥੇ ਇੱਕ ਨੌਜਵਾਨ ਮੁੰਡੇ ਦਾ ਸ਼ਰੇਆਮ ਤਲਵਾਰਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਕਤਲ ਕਰ ਦਿੱਤਾ ਤੇ ਘਰ ਦੇ ਬਾਹਰ ਪਰਿਵਾਰਕ ਮੈਂਬਰਾਂ ਦਾ ਚੀਕ ਚਿਹਾੜਾ ਪੈ ਗਿਆ ਤੇ ਗੁੱਸੇ ਵਿੱਚ ਭੜਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਜਦੋਂ ਇੱਕ ਪਿਓ ਪੁੱਤ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਆਖਰ ਕੀ ਕਾਰਨ ਰਿਹਾ ਕਿ ਪਿਓ ਪੁੱਤ ਦੇ ਵੱਲੋਂ ਇੱਕ ਨੌਜਵਾਨ ਦਾ ਇਸ ਤਰੀਕੇ ਦੇ ਨਾਲ ਕਤਲ ਕਰਨਾ ਪਿਆ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਉਹਨਾਂ ਤਸਵੀਰਾਂ ਤੇ ਨਜ਼ਰ ਮਾਰ ਰਹੇ ਹਾਂ ਜਦੋਂ ਗੁੱਸੇ ਵਿੱਚ ਭੜਕੇ ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਗਿਆ ਤੇ ਪੁਲਿਸ ਦੀ ਗੱਡੀ ਦੇ ਪਿੱਛੇ ਭੱਜਦੇ ਹੋਏ ਨਜ਼ਰ ਆਏ। ਸੋ ਦੱਸ ਦਈਏ ਕਿ ਇਸ ਵਾਰਦਾਤ ਤੋਂ ਬਾਅਦ ਪਰਿਵਾਰ ਦੇ ਵਿੱਚ ਗੁੱਸੇ ਦੀ ਲਹਿਰ ਹੈ ਪ੍ਰਸ਼ਾਸਨ ਦੇ ਖਿਲਾਫ, ਜਿੱਥੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਉਹਨਾਂ ਨੇ ਉਸ ਪਰਿਵਾਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਰੀ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਪੀੜਤ ਪਰਿਵਾਰ ਦੇ ਮੁਤਾਬਿਕ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸ਼ੱਕ ਸੀ ਕਿ ਉਹਨਾਂ ਦੇ ਮੁੰਡੇ ਨੇ ਉਹਨਾਂ ਦੀ ਲੜਕੀ ਦੇ ਨਾਲ ਛੇੜਛਾੜ ਕੀਤੀ ਹੈ, ਜਿਸ ਦੇ ਚੱਲਦੇ ਉਸ ਦੇ ਨਾਲ ਜਿਹੜੀ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪਰਿਵਾਰਕ ਮੈਂਬਰਾਂ ਨੇ ਇਹ ਵੀ ਕਿਹਾ ਕਿ ਇਸ ਤੋਂ ਪਹਿਲਾਂ ਉਹ ਇਕੱਠੇ ਘੁੰਮਣ ਵੀ ਗਏ ਸੀ, ਪਰ ਹੁਣ ਜਿਹੜਾ ਕਿ ਉਹਨਾਂ ਨੇ ਇਸ ਜਿਹੜੀ ਕਿ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਪਰਿਵਾਰ ਨੇ ਰੋ ਰੋ ਕੇ ਇਨਸਾਫ ਮੰਗਿਆ ਕਿ ਇਹਨਾਂ ਦੇ ਪੂਰੇ ਪਰਿਵਾਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਹੋਵੇ।
4 ਦਿਨ ਇਹਨਾਂ ਨੂੰ ਘਰ ਦੇ ਵਿੱਚ ਲੈ ਕੇ ਜਾਂਦਾ ਰਿਹਾ। ਕੀ ਪਤਾ ਪੈਸੇ ਮੰਗਣ ਆਇਆ ਕਿ ਕੀ ਲੈਣਾ ਆ? ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਿਰਪਾਨਾਂ ਚਲਾਈਆਂ, ਮੁੰਡੇ ਦੇ ਟੋਟੇ ਕਰ ਦਿੱਤੇ। ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ, ਉਹਨਾਂ ਨੇ ਚੀਕਾਂ ਮਾਰੀਆਂ ਪਰ ਆਵਾਜ਼ਾਂ ਨਹੀਂ ਆਈਆਂ। ਡੀਜਿਆਂ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ।
ਕੌਣ ਹੈ ਮੁੰਡੇ, ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਪਿਓ ਦਾ ਨਾਂ
ਉਹਦੇ ਮੁੰਡੇ ਦਾ ਨਾਮ ਹੈ ਭਾਵਿਕਾ, ਮੁੰਡੇ ਦਾ ਨਾਮ ਭਾਵਿਕਾ, ਪਿਓ ਦਾ ਨਾਮ ਗੋਲੂ।
ਹਾਂ, ਉਹਨਾਂ ਨੂੰ ਮਾਰ ਟੁੱਕ ਕੇ ਮੁੰਡੇ ਨੂੰ ਦੋਨਾਂ ਨੇ, ਉਹਦੀ ਮਾਂ ਨੇ, ਜਿਹੜਾ ਪਿਓ ਦਾ ਮਾਂ ਨੇ, ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ, ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਵਿੱਚ ਉਹਦੀ ਵਾਈਫ
ਉਹ ਕੰਜਰੋ, ਜਦੋਂ ਤੁਹਾਨੂੰ 2 ਮਹੀਨੇ ਕਾਰਾਂ 'ਚ ਲੈ ਕੇ ਜਾਂਦਾ ਸੀ, ਉਦੋਂ ਤੁਸੀਂ ਆਪ ਉੱਤੇ ਚੜਾਉਂਦੇ ਸੀ ਉਹਦੇ।
ਇਹ ਬਾਹਰ ਗਿਆ ਸੀ ਪਹਿਲੇ?
ਹਾਂਜੀ, ਤੇ ਮੈਂ
ਬਾਹਰ ਗਿਆ, ਇਹਨਾਂ ਨੂੰ 4 ਦਿਨ ਲੈ ਕੇ ਗਿਆ ਵਾ,
ਅੱਛਾ, ਇਹਨਾਂ ਨੂੰ ਇਹਨਾਂ ਦੇ ਨਾਲ ਹੀ ਗਿਆ?
ਹਾਂਜੀ ਇਹਨਾਂ ਦੇ ਨਾਲ ਗਿਆ
ਲੈ ਕੇ ਗਿਆ, ਇਹਨਾਂ ਦੇ ਨਾਲ ਹੀ ਗਿਆ।
ਕਿਹੜੀ ਜਗ੍ਹਾ ਤੇ ਗਿਆ ਸੀ?
ਵੈਸ਼ਨੋ ਦੇਵੀ ਫਿਰ ਕੇ ਆਏ, 4 ਦਿਨ ਨਾਲ ਲੈ ਕੇ ਆਇਆ।
ਅੱਛਾ,
ਹੁਣ ਵੱਢ ਟੁੱਕ ਕੇ ਕੀ ਕਹਿੰਦੇ ਪਏ ਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਇਹ ਕਿੱਥੇ ਇਹਨੂੰ ਮਾਰਿਆ ਗਿਆ?
ਹੈਂ?
ਘਰ ਦੇ ਆਪਣੇ
ਘਰ ਦੇ ਆਪਣੇ ਕੋਠੇ ਦੇ ਉੱਤੇ ਕਿਰਪਾਨਾਂ ਚਲਾਈਆਂ।
ਘਰ ਦੇ ਅੰਦਰ ਵਾੜ ਕੇ ਮਾਰਿਆ ਉਹਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਮੰਗ ਇਹੋ ਕਰਨੀ ਭਾਜੀ, ਮੈਂ ਉਹਦੇ ਭਰਾ ਦਾ ਕਤਲ ਕਰਨਾ ਮੈਂ।
ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦਵੋ, ਉਹਦੇ ਟੱਬਰ ਨੂੰ ਅੰਦਰ ਦਵੋ। ਅਸੀਂ ਕੀ ਚੱਕਰ।
ਕੀ ਨਾਮ ਤੁਹਾਡਾ?
ਇਨਸਾਫ ਮਿਲਣਾ ਚਾਹੀਦਾ ਹੈ।
ਇਨਸਾ
ਨਾਮ ਕੀ ਤੁਹਾਡਾ?
ਜੋ ਵੀ ਵਿਕਾਸਦੀਪ ਸ਼ਰਮਾ,
ਮੇਰੇ ਜੀਜਾ ਜੀ ਹੈ,
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਮੈਂ ਤਾਂ ਮੁੰਡੇ ਦਾ ਜੀਜਾ, ਜੋ ਵੀ ਤੁਹਾਡੇ ਸਾਹਮਣੇ ਜੋ ਦੱਸਤਾ ਉਹਨਾਂ ਨੇ, ਜੋ ਕਾਰਵਾਈ ਹੋਈ ਹੈ। ਅਸੀਂ ਤੇ ਚਾਹੁੰਦੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੋ ਹੀ ਚਾਹੀਦਾ, ਜੋ ਜੋ ਕਾਰਵਾਈ ਬਣਦੀ ਕਰੇ।
ਲੱਗਦਾ ਨਹੀਂ ਦਿਨ ਦਿਹਾੜੇ ਕਤਲ ਕਰਨਾ?
ਇਹ ਦੇਖੋ ਜੀ, ਇਹ ਹੈ ਤੇ ਨਜਾਇਜ਼ ਹੀ ਹੈ ਨਾ, ਤੇ ਸਰਕਾਰਾਂ ਨੂੰ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ।
ਕਿੰਨੀ ਉਮਰ ਸੀ? ਕਿੰਨੀ ਮੁੰਡੇ ਦੀ ਉਮਰ ਸੀ?
39 ਸਾਲ ਦੀ ਉਮਰ ਸੀ।
39 ਸਾਲ ਉਮਰ ਹੈ।
ਵਿਆਹ ਹੋਇਆ ਸੀ ਉਹਦਾ?
ਹਾਂਜੀ ਹਾਂਜੀ,
ਕਿੰਨੇ ਬੱਚੇ ਹੋਏ? ਕਿੰਨੇ ਬੱਚੇ ਹੋਏ?
ਇੱਕ ਕੁੜੀ ਹੈ ਜੀ, ਕੁੜੀ ਹੈ।
ਇੱਕ ਗੁੜੀਆ ਉਹਦੀ 1.5 ਸਾਲ ਦੀ।
1.5 ਸਾਲ ਦੀ
ਹਾਂਜੀ, ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ,
ਸਜ਼ਾ ਕਾਨੂੰਨ ਦੀ ਜੋ।
ਜੇ ਕਾਨੂੰਨ
ਫਾਂਸੀ ਚਾਹੀਦੀ, ਫਾਂਸੀ, ਫਾਂਸੀ ਚਾਹੀਦੀ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ।
ਪਿਓ ਪੁੱਤਰ ਨੂੰ ਦੋਨਾਂ ਨੂੰ
ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਦੇ ਨੇ ਖਾੜਕੂ।
ਇਹਨਾਂ ਦੇ ਘਰ ਦੇ
ਮੈਂ ਉਹਦੀ ਚਾਚੀ ਆ ਜੀ, ਸਾਡਾ ਪੁੱਤਰ ਹੈ, ਉਮਰ 30-32 ਸਾਲ ਦੀ
ਕੀ ਨਾਮ ਆ?
ਵਿੱਕੀ ਆ ਜੀ, ਵਿੱਕੀ।
ਸਾਰੀ, ਵਿੱਕੀ ਨਾਮ ਜੇ ਉਹਦਾ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਜੀ?
ਇਹ ਇਸਲਾਮਾਬਾਦ ਨੀਵੀਂ ਵਾਦੀ, ਕਿਸ਼ਨਕੋਟ, 6 ਨੰਬਰ ਗਲੀ।
ਇਹ ਨੀਵੀਂ ਆਬਾਦੀ ਕਿਸ਼ਨਕੋਟ ਆ ਜੀ।
ਠੀਕ ਹੈ ਜੀ।
ਇਹ ਕੌਣ ਗੁਆਂਢੀ ਹੈ? ਗੁਆਂਢੀ ਆ ਸਾਡੇ, ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ 3:30 ਵਜੇ ਦਾ ਟਾਈਮ ਹੈ ਜੀ।
ਵਜ੍ਹਾ ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ, ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ।
ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚੇ, ਪੁਲਿਸ ਦੀ ਟੀਮ ਪਹੁੰਚੀ। ਇਸ ਦੌਰਾਨ ਪਰਿਵਾਰਕ ਮੈਂਬਰ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਉਲਝਦੇ ਹੋਏ ਨਜ਼ਰ ਆਏ ਤੇ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਉਹਨਾਂ ਨੇ ਜਿੱਥੇ ਮੰਗ ਕੀਤੀ ਹੈ, ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ ਸੀ ਅਤੇ ਮੌਕੇ ਦੇ ਉੱਤੇ ਪਹੁੰਚੇ ਹਾਂ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜੋ ਵੀ ਦੋਸ਼ੀ ਹੋਵੇਗਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਇਸ ਦੌਰਾਨ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਵੀ ਕੀਤੀ ਗਈ ਹੈ।
ਜੀ, ਕਿਹੜਾ ਕਿਹੜਾ ਇਲਾਕਾ ਵਾ?
ਵੇਖੋ ਜੀ, ਇਹ ਨੀਵੀਂ ਆਬਾਦੀ ਕਿਸ਼ਨਕੋਟ ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਹੈ ਮੁੰਡੇ ਆਪਣਾ ਸਰ?
ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ, ਕੀ ਮਾਰ ਕੇ ਗਏ ਨੇ?
ਦੇਖੋ, ਅਜੇ ਸਾਰਾ ਮਾਮਲਾ ਜਿਹੜਾ ਵਾ ਨਾ, ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਰਿਆ ਕੀ ਉਰੇ? ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ 38 ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਸਰ, ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼ਧਾਰ ਹਥਿਆਰ?
ਨਹੀਂ, ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ, ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਏ।
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਤੇ ਮੇਰੇ ਬਾਰੇ।
ਖੈਰ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਲਗਾਤਾਰ ਬਣਦਾ ਜਾ ਰਿਹਾ ਹੈ। ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਿੱਕੀਆਂ ਮੋਟੀਆਂ ਤਕਰਾਰਾਂ ਖੂਨੀ ਰੂਪ ਧਾਰਨ ਕਰ ਰਹੀਆਂ ਨੇ, ਜਿਹਦੇ ਚੱਲਦੇ ਹੁਣ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਹੈ। ਖੈਰ, ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।